ਸਤਿ ਸ੍ਰੀ ਅਕਾਲ ਜੀ। ਅੱਜ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ, ਡੋਰਾ ਰਾਜਸਥਾਨੀ। ਲਿਖੀ ਹੈ ਵੀਰਪਾਲ ਕੌਰ ਜੀ ਨੇ। ਡੋਰਾ ਰਾਜਸਥਾਨੀ। ਅੱਧੀ ਰਾਤ ਗੁਜ਼ਰਦੀ ਡੋਰਾ, ਜਿਸ ਦੀ ਠੋਡੀ ਉੱਪਰ ਤਿਲ, ਘੱਗਰਾ ਚੋਲੀ, ਚਾਂਦੀ ਦੇ ਗਹਿਣੇ, ਹੱਥਾਂ ਪੈਰਾਂ 'ਚ ਛੱਲੇ, ਬਾਹਾਂ 'ਚ ਵੱਡੇ ਗਜ਼ਰੇ, ਮੱਥੇ ਟਿੱਕਾ, ਕੌਡੀਆਂ ਵਾਲੀ ਚੁੰਨੀ, ਪੈਰੀਂ ਨੋਕਾਂ ਵਾਲੀ ਜੁੱਤੀ ਪਾ ਆਪਣੇ ਘਰਦਿਆਂ ਤੋਂ ਚੋਰੀ ਉੱਠਦੀ ਤੇ ਕਰੇਤ ਦੇ ਤਰਾਂ ਤਰਾਂ ਕਰ ਰਹੇ ਸੁੰਨਸਾਨ ਰਾਹਾਂ ਵਿੱਚੋਂ ਲੰਘਦੀ ਹੋਈ ਜਾ ਰਹੀ ਸੀ। ਅੰਗਿਆਰੇ ਛੱਡਦੀ ਰੇਤ ਨੇ ਪੈਰ ਛਿੱਲ ਦਿੱਤੇ। ਤਾਰਿਆਂ ਦੀ ਛਾਵੇਂ ਉਹ ਡਿੱਗਦੀ ਢਹਿੰਦੀ ਆਪਣੇ ਆਪ ਨਾਲ ਨਾ ਮੁੱਕਣ ਵਾਲੀਆਂ ਗੱਲਾਂ ਕਰਦੀ ਅੱਗੇ ਵਧ ਰਹੀ ਸੀ। ਅਚਾਨਕ ਥੱਕ ਟੁੱਟ ਕੇ ਡਿੱਗਣ ਕਾਰਨ ਆਪਣੇ ਘੱਗਰੇ ਵਿੱਚ ਅਟਕ ਕੇ ਇੱਕ ਖੰਡਰ ਉਸ ਦੀ ਅੱਡੀ ਨੂੰ ਜਾ ਲੱਗਿਆ ਤੇ ਤੁਰਨਾ ਮੁਸ਼ਕਲ ਹੋ ਗਿਆ। ਉਹ ਉੱਥੇ ਬੇਹੋਸ਼ ਹੋ ਲੇਟੀ ਰਹੀ। ਮੂੰਹ ਹਨੇਰਾ ਹੋਇਆ। ਟੱਲੀਆਂ ਦੇ ਖੜਕਣ ਦੀ ਆਵਾਜ਼ ਆਉਣ ਲੱਗੀ। ਕੁਝ ਬੈਲ ਗੱਡੀਆਂ ਆਪਣਾ ਕੰਮ ਸ਼ੁਰੂ ਕਰਨ ਨਿਕਲ ਰਹੀਆਂ ਸਨ। ਇੱਕ ਗੱਡੀ ਵਾਲੇ ਵਣਜਾਰੇ ਦੀ ਨਜ਼ਰ ਪਈ। ਉਹਦਾ ਨਾਂ ਸੀ ਦੇਵ। ਉਸਨੇ ਗੱਡੇ ਦੇ ਅੰਦਰ ਬੈਠੀ ਆਪਣੀ ਘਰਵਾਲੀ ਰੇਸ਼ਮਾ ਨੂੰ ਆਵਾਜ਼ ਮਾਰੀ, ਵੇਖ ਕਾਂ ਕੋਈ ਰਾਹੀ ਔਰਤ ਲੱਗਦੀ ਹੈ, ਸ਼ਾਇਦ ਕੋਈ ਲੋੜ ਹੋਵੇ। ਰੇਸ਼ਮਾ ਵੇਖਦੀ ਹੈ। ਉਹ ਆਪਣੀ ਲਾਲਟਨ ਤੇ ਪਾਣੀ ਦਾ ਜੱਗ ਲੈ ਹੇਠਾਂ ਉਤਰੀ ਤੇ ਡੋਰਾ ਦੇ ਨਜ਼ਦੀਕ ਜਾ ਕੇ ਉਹਨੂੰ ਹਿਲਾਇਆ। ਚਿਹਰੇ ਉੱਪਰ ਪਾਣੀ ਦਾ ਛਿੜਕਾਅ ਕੀਤਾ। ਡੋਰਾ ਨੂੰ ਕੁਝ ਹੋਸ਼ ਆਇਆ। ਰੇਸ਼ਮਾ ਦੇਵ ਨੂੰ, ਸੁਣੋ, ਇਹ ਤਾਂ ਕੋਈ ਰਾਜਪੂਤ ਲੱਗਦੀ ਹੈ। ਦੇਵ, ਠੀਕ ਹੈ, ਪਾਣੀ ਪਿਲਾ ਕੇ ਲੈ ਆ, ਪੁੱਛ ਕਿੱਥੇ ਜਾਣਾ। ਰੇਸ਼ਮਾ ਨੇ ਡੋਰਾ ਨੂੰ ਪਾਣੀ ਪਿਲਾ ਉਸ ਦੇ ਟਿਕਾਣੇ ਬਾਰੇ ਪੁੱਛਿਆ ਤਾਂ ਡੋਰਾ ਹਲੇ ਵੀ ਬੇਸੁਰਤ ਜਿਹੀ ਸੀ। ਰੇਸ਼ਮਾ ਉਸ ਨੂੰ ਸਹਾਰਾ ਦੇ ਉਠਾ ਗੱਡੇ ਤੱਕ ਲੈ ਆਈ। ਉਸਨੇ ਫਿਰ ਪੁੱਛਿਆ ਤਾਂ ਡੋਰਾ ਨੇ ਕਿਹਾ ਕਿ ਉਹ ਜਲਦੀ ਉਸ ਨੂੰ ਇੱਥੋਂ ਲੈ ਚੱਲਣ। ਰੇਸ਼ਮਾ, ਪਰ ਅਸੀਂ ਤਾਂ ਆਪਣੇ ਕੰਮ ਲਈ ਬਹੁਤ ਦੂਰ ਜਾ ਰਹੇ ਹਾਂ। ਡੋਰਾ ਨੇ ਹੱਥ ਬੰਨ੍ਹ ਕਿਹਾ, ਰੱਬ ਦਾ ਵਾਸਤਾ, ਮੈਨੂੰ ਵੀ ਦੂਰ ਹੀ ਲੈ ਜਾਓ। ਉਸ ਤੋਂ ਬਾਅਦ ਮੈਂ ਆਪਣੇ ਰਾਹ, ਤੁਸੀਂ ਆਪਣੇ। ਉਸਨੇ ਆਪਣੇ ਕੁਝ ਗਹਿਣੇ ਵੀ ਉਤਾਰ ਰੇਸ਼ਮਾ ਨੂੰ ਦੇਣੇ ਚਾਹੇ, ਪਰ ਰੇਸ਼ਮਾ ਤੇ ਦੇਵ ਨੇ ਉਸ ਤੋਂ ਗਹਿਣੇ ਨਾ ਲਏ ਤੇ ਕਿਹਾ, ਕੋਈ ਗੱਲ ਨਹੀਂ, ਅਸੀਂ ਤੇਰੀ ਮਦਦ ਕਰਾਂਗੇ। ਡੋਰਾ ਉਹਨਾਂ ਨੂੰ ਸ਼ੁਕਰੀਆ ਕਰ ਉਹਨਾਂ ਦੇ ਗੱਡੇ ਵਿੱਚ ਲੁੱਕ ਕੇ ਬੈਠ ਗਈ। ਰੇਸ਼ਮਾ, ਆ ਲੈ ਲਓ, ਮੇਰੇ ਕੋਲੇ ਖਿਚੜੀ ਤੇ ਚੂਰਮਾ ਹੈ, ਤੂੰ ਵੀ ਖਾ। ਡੋਰਾ ਨੂੰ ਵੀ ਭੁੱਖ ਲੱਗੀ ਹੋਈ ਸੀ ਤਾਂ ਉਸਨੇ ਰੇਸ਼ਮਾ ਤੋਂ ਚੂਰਮਾ ਲੈ ਕੇ ਖਾ ਲਿਆ ਤੇ ਉਹਨਾਂ ਦੀ ਸੁਰਾਹੀ ਵਿੱਚੋਂ ਪਾਣੀ ਪੀ ਲਿਆ। ਹੁਣ ਥੋੜਾ ਵਧੀਆ ਮਹਿਸੂਸ ਹੋਇਆ ਤਾਂ ਹਿੰਮਤ ਜਿਹੀ ਨਾਲ ਬੈਠ ਗਈ ਤੇ ਰੇਸ਼ਮਾ ਨਾਲ ਗੱਲਾਂ ਕਰਨ ਲੱਗ ਪਈ।
ਪਰਦਾ ਚੱਕ ਬਾਹਰ ਦੇਖਿਆ ਤਾਂ ਹਾਲੇ ਵੀ ਘੁਸਮੁਸਾ ਜਿਹਾ ਹੀ ਸੀ। ਦੂਰੋਂ ਦੂਰ ਖਾਲੀ ਰੇਤ ਤੋਂ ਬਿਨਾਂ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਸੂਰਜ ਹੌਲੀ-ਹੌਲੀ ਆਪਣੀਆਂ ਕਿਰਨਾਂ ਬਖੇਰ ਰਿਹਾ ਸੀ। ਊਠਾਂ ਵਾਲੇ ਰਾਹੀ ਆਪਣੇ ਰਸਤੇ ਅੱਗੇ ਵਧ ਰਹੇ ਸਨ। ਦੇਵ ਨੇ ਰੇਡੀਓ ਦੀ ਸੁੱਚ ਮਰੋੜ ਦਿੱਤੀ, ਜਿਸ ਵਿੱਚ ਮਾਰਵਾੜੀ ਗਾਣਾ ਚੱਲ ਰਿਹਾ ਸੀ। ਹੋ ਮਾਰਾ ਹੋ ਮਾਰਾ ਮਿੱਠੜੀਆ ਮਹਿਮਾਨ ਭਲਾ ਆਵਿਆ ਹੋ ਮਾਰਾ। ਡੋਰਾ ਤੁਰੇ ਜਾਂਦੇ ਗੱਡੇ ਵਿੱਚ ਹੀ ਰੇਸ਼ਮਾ ਨੂੰ ਉਸਦੇ ਪੁੱਛੇ ਅਨੁਸਾਰ ਦੱਸ ਰਹੀ ਸੀ ਕਿ ਉਹ ਤੇ ਉਸਦਾ ਪਰਿਵਾਰ ਆਪਣੀ ਮਿਹਨਤ ਨਾਲ ਬਹੁਤ ਸੋਹਣੀ ਜ਼ਿੰਦਗੀ ਗੁਜ਼ਾਰ ਰਿਹਾ ਸੀ। ਕਬੀਲੇ ਵਿੱਚ ਉਹਨਾਂ ਦੀ ਬਹੁਤ ਇੱਜ਼ਤ ਸੀ। ਸਾਰੇ ਮਰਦ ਉਸਦੇ ਬਾਪੂ ਤੋਂ ਕੰਮ ਦਾ ਵੱਲ ਸਿੱਖਦੇ ਤੇ ਸਾਰੇ ਇੱਕ ਦੂਜੇ ਦੀ ਮਦਦ ਕਰਦੇ ਸਨ। ਉਹ ਵੀ ਆਪਣੀ ਮਾਂ ਨਾਲ ਕੰਮ ਕਰਾਉਂਦੀ ਤੇ ਪੜ੍ਹਾਈ ਦੇ ਨਾਲ-ਨਾਲ ਆਪਣੀਆਂ ਸਹੇਲੀਆਂ ਦੇ ਦੇ ਨਾਲ ਸਮਾਨ ਵੇਚਣ ਇੱਧਰ-ਉੱਧਰ ਦੇ ਇਲਾਕਿਆਂ 'ਚ ਤੁਰ ਕੇ ਜਾਂਦੀ ਸੀ। ਉਸ ਇਲਾਕੇ ਦਾ ਕੁੰਵਰ ਪ੍ਰਤਾਪ ਕਾਫੀ ਅਮੀਰ ਤੇ ਰੋਹਬ ਰੱਖਦਾ ਹੈ। ਉਸ ਦੀ ਹਵੇਲੀ ਵਿੱਚ ਬੱਚੇ, ਘਰਵਾਲੀ, ਮਾਂ-ਬਾਪ ਤੇ ਬਹੁਤ ਸਾਰੇ ਨੌਕਰ ਹਨ। ਉਹ ਅਕਸਰ ਇਲਾਕੇ ਦੇ ਨੌਜਵਾਨਾਂ ਨੂੰ ਕੋਈ ਨਾ ਕੋਈ ਕੰਮ ਵੀ ਦੇ ਦਿੰਦਾ, ਜਿਸ ਕਾਰਨ ਇਲਾਕੇ ਵਾਲੇ ਉਸ ਨੂੰ ਬਹੁਤ ਪਸੰਦ ਕਰਦੇ ਹਨ। ਇਹ ਗੱਲਾਂ ਉਸ ਦੀ ਸਹੇਲੀ ਸੀਮਾ ਨੇ ਸਬਜ਼ੀ ਵਗੈਰਾ ਲਈ ਮੁੜਦਿਆਂ ਦੱਸਦਿਆਂ ਹੋਇਆਂ ਕਿਹਾ ਕਿ ਉਹ ਉਹਨਾਂ ਦੀ ਹਵੇਲੀ ਵਿੱਚ ਕਈ ਵਾਰ ਸਮਾਨ ਵੇਚਣ ਲਈ ਗਈ ਸੀ। ਇੱਕ ਦਿਨ ਨਾਲ ਦੇ ਜੰਗਲ ਵਿੱਚੋਂ ਕੁਝ ਆਦਮੀ ਉਹਨਾਂ ਦੇ ਕਬੀਲੇ ਵੱਲ ਆਏ ਤੇ ਚੋਰੀ-ਚੋਰੀ ਡੋਰਾ ਤੇ ਨਜ਼ਰ ਰੱਖਣ ਲਈ ਇੱਧਰ-ਉੱਧਰ ਸਮਾਨ ਨੂੰ ਖਰੀਦਣ ਬਹਾਨੇ ਫਿਰ ਰਹੇ ਸਨ। ਉਹਨਾਂ ਦੀਆਂ ਤਾੜਦੀਆਂ ਨਜ਼ਰਾਂ ਤੋਂ ਇਸ ਗੱਲ ਦੀ ਭਿਣਕ ਡੋਰਾ ਨੂੰ ਲੱਗ ਗਈ। ਡੋਰਾ ਕੰਮ ਨਿਬੇੜ ਅੰਦਰ ਜਾ ਨਹਾ ਕੇ ਤਿਆਰ ਹੋਣ ਲੱਗੀ ਤੇ ਮਾਂ ਨੂੰ ਕਿਹਾ, ਮਾਂ ਮੈਂ ਜਾ ਰਹੀ ਹਾਂ ਸੀਮਾ ਨਾਲ ਸਮਾਨ ਵੇਚਣ, ਜੇ ਕੁਝ ਲਿਆਉਣਾ ਤਾਂ ਦੱਸ ਦੇਣਾ। ਮਾਂ ਬੋਲੀ, ਹਾਂ ਠੀਕ ਹੈ, ਥੋੜਾ ਸੌਦਾ ਲੈ ਆਈ ਦੁਕਾਨ ਤੋਂ ਤੇ ਪੈਸੇ ਤੇਰਾ ਬਾਪੂ ਦੇ ਆਊ, ਉਸ ਨੂੰ ਲਿਖਾ ਦੇਵੀਂ। ਡੋਰਾ, ਠੀਕ ਹੈ, ਆਉਂਦੀ ਹੋਈ ਲੈ ਆਊਂ। ਉਸਨੇ ਸੌਦੇ ਵਾਲੀ ਪਰਚੀ ਤੇ ਸਮਾਨ ਵਾਲੀ ਟੋਕਰੀ ਚੁੱਕੀ ਤੇ ਸੀਮਾ ਨੂੰ ਆਵਾਜ਼ ਦੇ ਉੱਥੋਂ ਤੁਰ ਪਈਆਂ। ਨੋਕਾਂ ਵਾਲੀ ਜੁੱਤੀ ਪਾ, ਘੱਗਰੇ ਉੱਪਰ ਛਣ-ਛਣ ਕਰਦੇ ਘੁੰਗਰੂ। ਗਲੀ ਗਲੀ ਆਵਾਜ਼ ਦਿੰਦਿਆਂ ਉਹਨਾਂ ਨੂੰ ਪਿੱਛੇ ਆਪਣੇ ਕੋਈ ਆਉਂਦਾ ਸੁਣਾਈ ਦਿੱਤਾ। ਜਦ ਪਿੱਛੇ ਮੁੜ ਕੇ ਵੇਖਿਆ ਤਾਂ ਪੈੜਾਂ ਦੀ ਆਹਟ ਬੰਦ ਹੋਈ ਤੇ ਕੋਈ ਦਿਖਾਈ ਨਾ ਦਿੱਤਾ। ਡੋਰਾ ਦੇ ਮਨ ਵਿੱਚ ਖਿਆਲ ਆਇਆ, ਕਿਤੇ ਉਹੀ ਆਦਮੀ ਉਸ ਦਾ ਪਿੱਛਾ ਨਾ ਕਰ ਰਹੇ ਹੋਣ। ਤਦ ਸੀਮਾ ਨੇ ਉਸਦੇ ਮੋਢੇ ਤੇ ਹੱਥ ਰੱਖ ਕੇ ਉਸ ਨੂੰ ਕਿਹਾ, ਉਨਕਾ ਵਹਿਮ ਹੋਗਾ, ਚਲ ਚਲਤੇ ਹੈਂ, ਮਨੇ ਅੰਮਾ ਕੀ ਦਵਾ ਵੀ ਲੈਣੀ ਹੈ।
ਜਦ ਉਹਨਾਂ ਦੁਬਾਰਾ ਆਪਣੇ ਜਾਣ ਵਾਲੇ ਰਸਤੇ ਵੱਲ ਮੂੰਹ ਕੀਤਾ ਤਾਂ ਉਹਨਾਂ ਵਿੱਚੋਂ ਇੱਕ ਆਦਮੀ ਅਚਾਨਕ ਮੂਹਰੇ ਆ ਖਲੋਤਾ। ਦੋਵਾਂ ਦੀ ਧੜਕਣ ਤੇਜ਼ ਹੋਈ ਤੇ ਸਾਹ ਤੇਜ਼ ਚੱਲਣ ਲੱਗੇ। ਇੱਕ ਦੂਜੇ ਵੱਲ ਵੇਖਣ ਦੀ ਹਿੰਮਤ ਵੀ ਨਾ ਹੋਈ। ਹਵਾ ਵਿੱਚ ਘੁਲੀ ਅੰਬਾਂ ਦੇ ਦਰੱਖਤਾਂ ਦੀ ਖੁਸ਼ਬੂ, ਸੁੰਨੀ ਗਲੀ ਅੱਜ ਉਹਨਾਂ ਨੂੰ ਅਜੀਬ ਡਰ ਦਾ ਅਹਿਸਾਸ ਕਰਾ ਰਹੀ ਸੀ। ਡੋਰਾ ਨੇ ਡਰਦੇ ਡਰਦੇ ਕਿਹਾ, ਕ ਕ ਕੌਣ? ਉਸਦੇ ਆਦਮੀ ਨੇ ਮੋਟੀਆਂ-ਮੋਟੀਆਂ ਅੱਖਾਂ ਨਾਲ ਤੱਕਦੇ ਕਿਹਾ, "ਸਾਹਿਬ ਕੁੰਵਰ ਪ੍ਰਤਾਪ ਨੇ ਬੁਲਾਇਆ ਆਪਕੋ, ਜੰਗਲ ਕੀ ਔਰ ਆ ਜਾਣਾ।" ਤੇ ਇੰਨਾ ਕਹਿ ਉਹ ਜੰਗਲ ਵੱਲ ਚਲਾ ਗਿਆ। ਉਹਨਾਂ ਦੇ ਸਾਹ 'ਚ ਸਾਹ ਆਇਆ। ਡੋਰਾ, उसको हमसे क्या काम है? सीमा, पता नहीं, मन्ने तो वो ठीक ना लगे। देख, हम सामान लेकर चलते हैं जल्दी। ਉਹ ਕਾਹਲੇ ਕਦਮੀਂ ਵਾਪਸ ਲੌਟ ਆਈਆਂ। ਅਗਲੇ ਦਿਨ ਬਾਪੂ ਨੇ ਕਿਹਾ, ਕੀ ਹੋਇਆ ਲਾਡੋ, ਅੱਜ ਸਮਾਨ ਵੇਚਣੇ ਨਹੀਂ ਜਾਣਾ? ਡੋਰਾ ਬੋਲੀ ਡੋਰਾ ਬੋਲੀ ਨਹੀਂ ਬਾਪੂ, ਅੱਜ ਤਬੀਅਤ ਕੁਝ ਠੀਕ ਨਹੀਂ ਸੈ। ਬਾਪੂ, ਠੀਕ ਸੈ, ਆਰਾਮ ਕਰ ਲੈ। ਸੀਮਾ ਵੀ ਉਸਦੇ ਕੋਲੇ ਹੀ ਬੈਠੀ ਸੀ। ਸੀਮਾ ਦੇ ਤੇ ਡੋਰਾ ਥੋੜਾ ਪਰੇਸ਼ਾਨ ਹੋ ਸੋਚ ਰਹੀਆਂ ਸਨ ਕਿ ਕੀ ਕੀਤਾ ਜਾਵੇ। ਅਗਲੇ ਦਿਨ ਮੀਂਹ ਸੀ ਕਿ ਥੰਮਣ ਵਿੱਚ ਨਹੀਂ ਆ ਰਿਹਾ ਸੀ ਮੀਂਹ, ਸਗੋਂ ਇੱਕੋ ਸਾਹ ਵਰੀ ਜਾ ਰਿਹਾ ਸੀ। ਕਸਬੇ ਦੇ ਬਾਜ਼ਾਰ ਵਿੱਚੋਂ ਲੰਘਦੀ ਪੱਕੀ ਸੜਕ ਤਾਂ ਨੁੱਚੜ ਨੁੱਚੜ ਪੈ ਰਹੀ ਸੀ। ਕਈ ਘੰਟਿਆਂ ਤੋਂ ਲਗਾਤਾਰ ਵਰ ਰਿਹਾ ਪਾਣੀ ਸੜਕ ਉੱਪਰੋਂ ਤਿਲਕ ਤਿਲਕ ਇੱਧਰ ਉੱਧਰ ਬਰਸਾਤੀ ਨਾਲਿਆਂ ਵਿੱਚ ਸਮਾਈ ਜਾ ਰਿਹਾ ਸੀ। ਸੜਕ ਦੇ ਦੋਵੇਂ ਪਾਸੇ ਦੀਆਂ ਚਾਹ ਦੀਆਂ ਦੁਕਾਨਾਂ ਵਿੱਚ ਚੁੱਪ ਛਾਈ ਹੋਈ ਸੀ। ਪਾਣੀ ਵਰਨ ਕਾਰਨ ਦੁਕਾਨਾਂ ਉੱਪਰ ਪਾਏ ਸਰਕੜੇ ਤੇ ਛੱਪੜ ਨੱਕੋ ਨੱਕ ਭਰੀ ਅੱਖ ਵਾਂਗ ਛਲਕ ਛਲਕ ਪੈ ਰਹੇ ਸਨ। ਪਹਾੜਾਂ ਪਿੱਛੋਂ ਕਾਲੇ ਕਾਲੇ ਬੱਦਲ ਕਾਸਮੇ ਵਾਲਾ ਉਸ ਥਾਂ ਢੇਰੀ ਹੋ ਰਹੇ ਸਨ। ਦੂਰ ਦੇ ਸ਼ਹਿਰਾਂ ਵੱਲੋਂ ਬੱਸਾਂ ਆਉਂਦੀਆਂ ਸਨ, ਪਰ ਖਾਲੀ ਖਾਲੀ ਜਿਹੜੀਆਂ ਭਿੱਜੀ ਸੜਕ ਤੇ ਸਰ ਸਰ ਦੀ ਆਵਾਜ਼ ਪੈਦਾ ਕਰਦੀਆਂ ਅੱਗੇ ਲੰਘ ਜਾਂਦੀਆਂ ਸਨ। ਕੋਈ ਸਵਾਰੀ ਨਹੀਂ ਸੀ ਉਤਰਦੀ, ਕੋਈ ਸਵਾਰੀ ਨਹੀਂ ਸੀ ਚੜ੍ਹਦੀ। ਖਾਲੀ ਖਾਲੀ ਬੱਸਾਂ ਨੁੱਚੜ ਨੁੱਚੜ ਪੈ ਰਹੀਆਂ ਸਨ। ਸ਼ਾਮ ਹੋਣ ਤੋਂ ਪਹਿਲਾਂ ਮੀਂਹ ਰੁਕਣ ਤੇ ਡੋਰਾ ਪਾਣੀ ਲਿਆਉਣ ਬਹਾਨੇ ਘਰੋਂ ਨਿਕਲੀ। ਸੀਮਾ ਨੂੰ ਵੀ ਕੋਈ ਖਬਰ ਨਹੀਂ ਸੀ। ਉਹ ਦੱਬੇ ਪੈਰੀਂ ਜੰਗਲ ਵਿੱਚ ਜਾਂਦੇ ਕੱਚੇ ਰਸਤੇ ਤੋਂ ਗੁਜ਼ਰ ਰਹੀ ਸੀ। ਨੁਚੜਦੀ ਸੜਕ ਤੋਂ ਪਾਣੀ ਨੱਕੋ ਨੱਕ ਭਰੇ ਟੋਏ ਉੱਤੇ ਛਲਕ ਛਲਕ ਪੈ ਰਿਹਾ ਸੀ। ਠੰਡ ਬਹੁਤ ਸੀ, ਜਿਵੇਂ ਉਸ ਨਾਲ ਸਾਰਾ ਚੌਗਿਰਦਾ ਕੰਬ ਰਿਹਾ ਹੋਵੇ। ਡੋਰਾ ਨੇ ਉੱਪਰ ਕਈ ਥਾਂ ਤੋਂ ਪਾਟਿਆ ਹੋਈ ਇੱਕ ਕੰਬਲ ਲਿਆ ਹੋਇਆ ਸੀ। ਜਦੋਂ ਵੀ ਹਵਾ ਦਾ ਭਿੱਜਿਆ ਸੀਤ ਬੁੱਲਾ ਆਉਂਦਾ ਤਾਂ ਉਹ ਆਪਣੇ ਆਪ ਨੂੰ ਕੰਬਲ ਨਾਲ ਜੋੜ ਲੈਂਦੀ। ਉਸ ਦਾ ਕੰਬਲ ਹੀ ਠੰਡ ਤੋਂ ਬਚਣ ਵਿੱਚ ਉਸ ਦੀ ਮਦਦ ਕਰਦਾ, ਉਸ ਦੇ ਬਰਫ਼ ਹੁੰਦੇ ਜਾ ਰਹੇ ਲਹੂ ਨੂੰ ਨਿੱਘਾ ਕਰ ਦਿੰਦਾ। ਘਣੇ ਜੰਗਲ ਵਿੱਚ ਬਣੇ ਹੋਏ ਇੱਕ ਮੰਦਰ ਵਿੱਚ ਪਹੁੰਚ ਉਸਨੇ ਅੰਦਰ ਜਾ ਭਗਵਾਨ ਅੱਗੇ ਮੱਥਾ ਟੇਕਿਆ ਤੇ ਕੁਝ ਪਲਾਂ ਬਾਅਦ ਉੱਥੇ ਹੀ ਨੱਚਣ ਲੱਗੀ।
ਕੁਝ ਸਮੇਂ ਬਾਅਦ ਕੁੰਵਰ ਪ੍ਰਤਾਪ ਵੀ ਉੱਥੇ ਆਇਆ। ਉਹ ਵੀ ਡੋਰਾ ਨਾਲ ਨੱਚਣ ਲੱਗਾ। ਡੋਰਾ ਗੁੱਸੇ ਦੇ ਰੋਹ ਵਿੱਚ ਉਸਦੇ ਕਦਮ ਨਾਲ ਕਦਮ ਮਿਲਾ ਰਹੀ ਸੀ। ਕੁੰਵਰ ਪ੍ਰਤਾਪ ਉਸ ਨੂੰ ਆਪਣੀ ਮਲਕੀਅਤ ਸਮਝ ਉਸ ਨਾਲ ਨਾਚਣ ਨਾਚ ਕਰਨ ਲੱਗਾ। ਮੰਦਰ ਦੇ ਬਾਹਰ ਖੜੀ ਸੀਮਾ ਉਹਨੂੰ ਚੋਰੀ-ਚੋਰੀ ਦੇਖ ਹੈਰਾਨ ਹੋ ਰਹੀ ਸੀ ਤੇ ਕਹਿ ਰਹੀ ਸੀ ਕਿ ਮਾਮਲਾ ਹੈ ਡੋਰਾ ਕੁੰਵਰ ਪ੍ਰਤਾਪ ਕੇ ਸਾਥ ਕੱਲ ਤੋਂ ਇਤਨਾ ਡਰ ਰਹੀ ਥੀ ਔਰ ਆਜ ਨਾਚ। ਉਹ ਦਰਵਾਜ਼ੇ ਦੀ ਵਿਰਲ ਰਾਹੀਂ ਚੁੱਪਚਾਪ ਦੇਖਦੀ ਰਹੀ। ਕੁਝ ਸਮੇਂ ਬਾਅਦ ਡੋਰਾ ਨੇ ਨੱਚਣਾ ਬੰਦ ਕਰ ਜੋਸ਼ 'ਚ ਮੱਥਾ ਟੇਕਿਆ ਤੇ ਬਾਹਰ ਆ ਮੰਦਰ ਦੇ ਅੱਗੇ ਬਣੀ ਡਿਉਢੀ ਉੱਪਰ ਬੈਠ ਗਈ। ਸੀਮਾ ਹੋਰ ਪਾਸੇ ਜਾ ਲੁਕ ਗਈ। ਕੰਵਰ ਪ੍ਰਤਾਪ ਵੀ ਬਾਹਰ ਆ ਡੋਰਾ ਪਾਸ ਬੈਠ ਗਿਆ ਤੇ ਡੋਰਾ ਦਾ ਹੱਥ ਫੜ ਕੇ ਬੋਲਿਆ, ਮੰਨੇ ਪਤਾ ਥਾ ਤੂੰ ਜ਼ਰੂਰ ਆਏਗੀ। ਡੋਰਾ ਨੇ ਹੱਥ ਛੁਡਾ ਕੇ ਕਿਹਾ, काम बता, मैं बकवास सुनने को नहीं आई। ਕੰਵਰ ਪ੍ਰਤਾਪ ਨੇ ਡੋਰਾ ਦੇ ਵਾਲ ਫੜ ਪਿੱਛੇ ਖਿੱਚੇ ਤੇ ਦਬਦੀ ਆਵਾਜ਼ ਵਿੱਚ ਕਿਹਾ, हमारे सामने अकड़ रही सै, अब इस जमीन में गाड़ दूंगा। रोज हमसे मिलने आया कर, समझी? कुछ काम है मन्ने तेरे से। ਡੋਰਾ ਵਾਲ ਛੁਡਵਾ ਰਹੀ ਸੀ ਤੇ ਥੋੜਾ ਚਿੱਲਾ ਰਹੀ ਸੀ। ਕੰਵਰ ਪ੍ਰਤਾਪ ਉਸ ਨੂੰ ਘਸੀਟ ਖੂਹ ਵੱਲ ਲੈ ਗਿਆ ਤੇ ਉਸ ਨਾਲ ਜ਼ਬਰਦਸਤੀ ਕਰਨ ਲੱਗਿਆ। ਸੀਮਾ ਸਭ ਵੇਖ ਰਹੀ ਸੀ ਤੇ ਉਸ ਤੋਂ ਰਿਹਾ ਨਾ ਗਿਆ। ਉਸਨੇ ਮੰਦਰ ਵਿੱਚੋਂ ਤਿੱਖਾ ਖੰਡਰ ਉਠਾ ਉਸਦੇ ਸਿਰ ਵਿੱਚ ਵਾਰ ਦਿੱਤਾ। ਕੁੰਵਰ ਪ੍ਰਤਾਪ ਲਹੂ ਲੁਹਾਨ ਹੁੰਦਾ ਡਿੱਗ ਕੇ ਬੇਹੋਸ਼ ਹੋ ਗਿਆ। ਡੋਰਾ, ਸੀਮਾ ਤੁਮ? ਸੀਮਾ, ਵਕਤ ਨਹੀਂ ਹੈ, ਚਲੋ ਯਹਾਂ ਸੇ। ਉਹ ਦੋਵੇਂ ਭੱਜ ਚੱਲੀਆਂ, ਪਰ ਕੁੰਵਰ ਦੇ ਆਦਮੀ ਜੋ ਇਧਰ ਉਧਰ ਪਹਿਰਾ ਦੇ ਰਹੇ ਸਨ, ਸ਼ੋਰ ਸੁਣ ਉਸ ਕੋਲੇ ਪਹੁੰਚੇ ਤੇ ਉਸ ਨੂੰ ਉਠਾ ਹਵੇਲੀ ਵੱਲ ਲੈ ਗਏ ਤੇ ਦੋ ਆਦਮੀ ਡੋਰਾ ਤੇ ਸੀਮਾ ਮਗਰ ਪੈ ਗਏ। ਡੋਰਾ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਹ ਅਟਕ ਕੇ ਡਿੱਗ ਪਈ। ਸੀਮਾ ਨੇ ਉਸ ਨੂੰ ਉਠਾ ਭੱਜਣ ਵਿੱਚ ਮਦਦ ਕੀਤੀ, ਪਰ ਇੱਕ ਆਦਮੀ ਉਹਨਾਂ ਸਾਹਮਣੇ ਆ ਖੜਾ ਹੋ ਗਿਆ। ਸੀਮਾ ਨੇ ਡੋਰਾ ਨੂੰ ਪਾਸੇ ਕਰ ਆਪਣੇ ਲੱਕ ਨਾਲ ਬੰਨ੍ਹਿਆ ਚਾਕੂ ਕੱਢ ਉਸ ਆਦਮੀ ਦੇ ਗੱਡ ਦਿੱਤਾ। ਜਦੋਂ ਤੱਕ ਦੂਸਰਾ ਪਹੁੰਚਦਾ, ਉਹ ਜਾ ਚੁੱਕੀਆਂ ਸਨ। ਘਰ ਪਹੁੰਚਦੀਆਂ ਤਾਂ ਸੀਮਾ ਨੇ ਕਿਹਾ ਕਿ ਜੰਗਲੀ ਜਾਨਵਰ ਆ ਗਏ ਸਨ ਤਾਂ ਪਾਣੀ ਨਹੀਂ ਜੰਗਲੀ ਜਾਨਵਰ ਆ ਗਏ ਸੀ ਤਾਂ ਕਰਕੇ ਪਾਣੀ ਨਹੀਂ ਲਿਆਂਦਾ ਗਿਆ ਸੀ। ਕੰਵਰ ਪ੍ਰਤਾਪ ਦਾ ਘਰ ਇਲਾਜ ਚੱਲ ਰਿਹਾ ਸੀ। ਖੁਸ਼ਕਿਸਮਤੀ ਨਾਲ ਡੋਰਾ ਦੇ ਬਾਪੂ ਨੇ ਹੁਣ ਪਿੰਡ ਵਿੱਚ ਪਿੰਡ ਵੀ ਬਦਲਣਾ ਸੀ। ਸੀਮਾ ਨੇ ਡੋਰਾ ਨੂੰ ਰਾਤ ਵਾਲੀ ਘਟਨਾ ਦੇ ਡਰ ਕਾਰਨ ਕਿਹਾ ਕਿ ਉਹਨਾਂ ਨੂੰ ਜਲਦੀ ਇੱਥੋਂ ਜਾਣਾ ਚਾਹੀਦਾ, ਨਹੀਂ ਤਾਂ ਉਹਨਾਂ ਨੂੰ ਪਹਿਚਾਨ ਲਿਆ ਜਾਵੇਗਾ ਤੇ ਹਵੇਲੀ ਅੰਦਰ ਲਿਜਾ ਕੇ ਕੈਦ ਕਰ ਦਿੱਤਾ ਜਾਊ। ਉਹਨੂੰ ਬਾਪੂ ਨੂੰ ਜੰਗਲ ਤੋਂ ਆਉਂਦਾ ਡਰ ਕਹਿ ਕੇ ਜਲਦੀ ਸਮਾਨ ਬੰਨ੍ਹਣ ਲਈ ਮਨਾ ਲਿਆ। ਉਹ ਸਵੇਰੇ ਹੁੰਦਿਆਂ ਹੀ ਆਪਣਾ ਕਬੀਲਾ ਲੈ ਉੱਥੋਂ ਦੂਰ ਜਗ੍ਹਾ ਲਈ ਨਿਕਲ ਪਏ। ਕਾਫੀ ਦੂਰ ਤੱਕ ਜਾ ਡੋਰਾ ਆਪਣੀ ਨੀਂਦ ਪੂਰੀ ਕਰਨ ਲੱਗੀ। ਰਾਤ ਭਰ ਡਰਦੀ ਸੌਂ ਨਹੀਂ ਸੀ ਸਕੀ। ਉਸਨੇ ਸੋਚਿਆ ਸੀ ਸੀਮਾ ਤੇ ਉਸਦੀ ਅੰਮਾ ਵੀ ਅਗਲੇ ਪਿਛਲੇ ਗੱਡੇ ਵਿੱਚ ਹੋਣਗੀਆਂ। ਸਾਰਾ ਦਿਨ ਕੱਟ ਕੇ ਦਮ ਲੈ ਲੈ ਉਹ ਵੀ ਕਈ ਮੀਲਾਂ ਦੂਰ ਇੱਕ ਪਿੰਡ ਵਿੱਚ ਆ ਵਸ ਗਏ।
ਨਵੀਂ ਜਗ੍ਹਾ ਡੋਰਾ ਆਪਣਾ ਘਰ ਦਾ ਸਮਾਨ ਸੰਭਾ ਕੇ ਸੀਮਾ ਨੂੰ ਉਸਦੇ ਰਾਜ ਬਾਰੇ ਪੁੱਛਣ ਲੱਗੀ। ਉਸਦੇ ਟਿਕਾਣੇ ਵੱਲ ਚਲੀ ਗਈ ਤਾਂ ਦੇਖਿਆ ਕਿ ਉਹਨਾਂ ਦਾ ਕੁਝ ਵੀ ਨਹੀਂ ਸੀ। ਸੀਮਾ ਤੇ ਉਸਦੀ ਅੰਮਾ ਤਾਂ ਉਹਨਾਂ ਨਾਲ ਆਈਆਂ ਹੀ ਨਹੀਂ ਸਨ। ਇਹ ਦੇਖ ਉਸਨੇ ਜਦ ਦੂਜਿਆਂ ਨੂੰ ਪੁੱਛਿਆ ਤਾਂ ਉਹਨਾਂ ਕਿਹਾ ਕਿ ਉਹਨਾਂ ਨੇ ਕਿਹਾ ਸੀ ਕਿ ਉਹ ਆਪਣਾ ਕੋਈ ਜ਼ਰੂਰੀ ਕੰਮ ਨਿਪਟਾ ਕੇ ਆਉਣਗੀਆਂ, ਅਸੀਂ ਉਹਨਾਂ ਨੂੰ ਇੱਥੋਂ ਦੀ ਰਿਹਾਇਸ਼ ਬਾਰੇ ਦੱਸ ਆਏ ਹਾਂ। ਡੋਰਾ ਪਰੇਸ਼ਾਨ ਹੋ ਗਈ, ਘਰ ਆ ਗਈ ਤੇ ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਕੀ ਕਰੇਗੀ। ਉਸ ਨੂੰ ਵੀ ਕੁਝ ਠੀਕ ਨਾ ਲੱਗਿਆ। ਉਧਰ ਕੰਵਰ ਪ੍ਰਤਾਪ ਨੂੰ ਹੋਸ਼ ਆਇਆ, ਪਰ ਉਹ ਜ਼ਿਆਦਾ ਬੋਲ ਨਹੀਂ ਸੀ ਸਕਦਾ, ਤਾਂ ਉਸ ਤੋਂ ਕੋਈ ਹੁਕਮ ਵੀ ਨਾ ਦਿੱਤਾ ਗਿਆ। ਸੀਮਾ ਉਸ ਦੀ ਹਵੇਲੀ ਗਈ ਤੇ ਆਪਣਾ ਪੱਲੂ ਓੜ੍ਹ ਕੇ ਆਪਣੇ ਕੰਮ ਲੱਗ ਗਈ। ਉਸ ਦਾ ਰਾਤ ਮੂੰਹ ਬੰਨ੍ਹਿਆ ਤੇ ਹਨੇਰਾ ਕਾਰਨ ਉਸ ਨੂੰ ਕੋਈ ਪਹਿਚਾਣ ਨਹੀਂ ਸੀ ਸਕਦਾ ਸੀ, ਜਿਸ ਕਾਰਨ ਉਸ ਨੂੰ ਕੋਈ ਡਰ ਵੀ ਨਹੀਂ ਸੀ। ਸੀਮਾ ਕੰਮ ਨਿਬੇੜ ਸ਼ਾਮ ਨੂੰ ਘਰ ਆ ਜਾਂਦੀ ਹੈ ਤੇ ਰਾਤ ਨੂੰ ਮੰਜੇ ਉੱਪਰ ਲੇਟ ਆਸਮਾਨ ਵੱਲ ਦੇਖਦੀ ਖੂਬ ਰੋਂਦੀ ਹੈ। ਉਸ ਦੀ ਅੰਮਾ ਆਪਣੀ ਦਵਾਈ ਲੈ ਸੌਂ ਜਾਂਦੀ ਹੈ ਤੇ ਉਹ ਆਪਣੀ ਤਨਹਾਈ ਰਾਤ ਨਾਲ ਇਕੱਲੀ ਲੜਦੀ ਤਾਰਿਆਂ ਵੱਲ ਦੇਖਦੇ ਦੇਖਦੇ ਉਸਦੇ ਮਨ ਵਿੱਚ ਆਪਣੇ ਬੱਚਿਆਂ ਦਾ ਖਿਆਲ ਆਇਆ ਕਿ ਕਿਸ ਤਰ੍ਹਾਂ ਉਸ ਰਾਤ ਉਸਨੇ ਕਿੰਨੀ ਮੁਸ਼ਕਲ ਨਾਲ ਆਪਣੇ ਫੁੱਲ ਵਰਗੇ ਬੱਚਿਆਂ ਨੂੰ ਜਨਮ ਦਿੱਤਾ ਸੀ ਤੇ ਜਨਮ ਤੋਂ ਤੁਰੰਤ ਬਾਅਦ ਉਸ ਨੂੰ ਨੌਕਰਾਣੀਆਂ ਦੇ ਹਵਾਲੇ ਕਰ ਉਸ ਔਰਤ ਨੇ ਦੋਨੋਂ ਬੱਚੇ ਚੁੱਕ ਆਪਣੀ ਝੋਲੀ ਵਿੱਚ ਲੈ ਜਸ਼ਨ ਮਨਾਉਣੇ ਸ਼ੁਰੂ ਕਰਤੇ। ਹਾਲਾਂਕਿ ਉਸਨੇ ਖੁਦ ਤਾਂ ਬੱਚਿਆਂ ਨੂੰ ਛੂਹ ਕੇ ਵੀ ਨਹੀਂ ਦੇਖਿਆ ਸੀ, ਨਾ ਹੀ ਚੰਗੀ ਤਰ੍ਹਾਂ ਉਹਨਾਂ ਨੂੰ ਨਿਹਾਰਿਆ ਸੀ। ਕਿਸੇ ਨਾਲ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਣੀ ਕੋਈ ਚੰਗੀ ਗੱਲ ਨਹੀਂ। ਇਸ ਘਟਨਾ ਨੂੰ ਯਾਦ ਕਰ ਉਸ ਦਾ ਖੂਨ ਉਬਲਣ ਲੱਗਦਾ, ਫਿਰ ਸਹੀ ਦਿਨ ਆਉਣ ਦੇ ਇੰਤਜ਼ਾਰ ਦੀ ਉਮੀਦ ਕਰਦੀ ਉਹ ਸੌਂ ਜਾਂਦੀ। ਇਸੇ ਤਰ੍ਹਾਂ ਉਸ ਦਾ ਹਵੇਲੀ ਬੱਚਿਆਂ ਨੂੰ ਦੇਖਣ ਬਹਾਨੇ ਆਉਣਾ ਜਾਣਾ ਲੱਗਿਆ ਰਿਹਾ। ਡੋਰਾ ਨੇ ਵੀ ਕੁਝ ਦਿਨ ਸੀਮਾ ਨੂੰ ਉਡੀਕ ਨਵੀਂ ਥਾਂ ਆਪਣੀ ਅੱਗੇ ਦੀ ਜ਼ਿੰਦਗੀ ਸ਼ੁਰੂ ਕਰ ਲਈ। ਕੰਵਰ ਪ੍ਰਤਾਪ ਦੇ ਬੱਚੇ ਤੁਰਨਾ ਫਿਰਨਾ ਸਿੱਖ ਰਹੇ ਸਨ ਤਾਂ ਸੰਭਲਣਾ ਵੀ ਪਹਿਲਾਂ ਨਾਲੋਂ ਔਖਾ ਸੀ। ਸੰਭਾਲਣਾ ਵੀ ਪਹਿਲਾਂ ਨਾਲੋਂ ਔਖਾ ਹੋ ਗਿਆ ਸੀ, ਕਿਉਂਕਿ ਤੁਰੇ ਫਿਰਦੇ ਬੱਚੇ, ਉਹ ਆਪ ਵੀ ਹਲੇ ਜ਼ਿਆਦਾ ਉੱਠਣ ਬੈਠਣ ਨਹੀਂ ਲੱਗਿਆ ਸੀ। ਇਹਨਾਂ ਦਿਨਾਂ ਵਿੱਚ ਹੀ ਕੰਵਰ ਪ੍ਰਤਾਪ ਦੀ ਮਾਂ ਅਚਾਨਕ ਬਿਮਾਰ ਹੋਈ ਹੋ ਚੱਲੀ ਸੀ। ਉਹ ਕਿੰਨੇ ਦਿਨ ਉਧਰ ਰੁੱਝੇ ਕਾਰਨ ਸੀਮਾ ਨੂੰ ਬੱਚਿਆਂ ਦੀ ਸਾਰੀ ਜ਼ਿੰਮੇਵਾਰੀ ਦੇ ਦਿੱਤੀ। ਉਹ ਵੀ ਹੁਣ ਖੁੱਲ੍ਹ ਕੇ ਜ਼ਿਆਦਾ ਸਮਾਂ ਬੱਚਿਆਂ ਨਾਲ ਗੁਜ਼ਾਰਦੀ ਸੀ। ਰਾਤ ਨੂੰ ਵੀ ਉੱਥੇ ਹੀ ਰਹਿਣ ਦੀ ਇਜਾਜ਼ਤ ਮਿਲ ਗਈ। ਕੰਵਰ ਦੀ ਘਰਵਾਲੀ ਘਰ ਆਉਂਦੇ ਲੋਕਾਂ ਨੂੰ ਵੀ ਦੇਖ ਰਹੀ ਸੀ ਤੇ ਕੰਵਰ ਪ੍ਰਤਾਪ ਨੂੰ ਵੀ ਸੰਭਾਲ ਰਹੀ ਸੀ। ਇਸ ਲਈ ਬੱਚਿਆਂ ਲਈ ਉਸ ਨੂੰ ਜ਼ਿਆਦਾ ਸਮਾਂ ਨਾ ਮਿਲਦਾ। ਬੱਚੇ ਉਸ ਕੋਲੇ ਆ ਸ਼ਰਾਰਤਾਂ ਕਰਦੇ, ਉਹ ਉਹਨਾਂ ਤੇ ਚਿੜ ਜਾਂਦੀ, ਕਿਉਂਕਿ ਉਸ ਨੂੰ ਆਰਾਮ ਕਰਨ ਦਾ ਵਕਤ ਮਸਾਂ ਮਿਲਦਾ। ਬੱਚਿਆਂ ਦੀ ਵੀ ਇਹੀ ਉਮਰ ਸੀ ਕਿ ਕੋਈ ਉਹਨਾਂ ਨਾਲ ਕੋਈ ਸਾਰਾ ਸਮਾਂ ਰਹੇ ਤੇ ਖੇਡੇ। ਇਹ ਸਭ ਸੀਮਾ ਦੇ ਹਿੱਸੇ ਆ ਰਿਹਾ ਸੀ। ਉਹ ਵੀ ਬਹੁਤ ਖੁਸ਼ ਸੀ ਤੇ ਬੱਚੇ ਵੀ ਉਸ ਨੂੰ ਸਭ ਨਾਲੋਂ ਵੱਧ ਪਿਆਰ ਕਰ ਰਹੇ ਸਨ। ਉਹ ਉਹਨਾਂ ਨੂੰ ਵਾਰੀ ਨਾਲ ਖਾਣਾ ਖਵਾਉਂਦੀ, ਨਹਾਉਂਦੀ, ਸਮਾਉਣ ਵੀ ਆਪ ਜਾਂਦੀ। ਲਗਭਗ ਇੱਕ ਮਹੀਨੇ ਦੇ ਬਾਅਦ ਸਾਰਾ ਕੁਝ ਸਹੀ ਹੋ ਗਿਆ। ਕੰਵਰ ਪ੍ਰਤਾਪ ਵੀ ਚੱਲਣ ਫਿਰਨ ਲੱਗਿਆ। ਉਸ ਦੀ ਘਰਵਾਲੀ ਵੀ ਹੁਣ ਵਿਹਲੀ ਰਹਿੰਦੀ, ਪਰ ਸੀਮਾ ਦਾ ਕੰਮ ਬੱਚਿਆਂ ਨਾਲ ਉਵੇਂ ਹੀ ਸੀ। ਇੱਕ ਦਿਨ ਹਾਲ ਦਾ ਸ਼ੀਸ਼ਾ ਠਾਹ ਕਰਕੇ ਡਿੱਗ ਪਿਆ, ਚੂਰ-ਚੂਰ ਹੋ ਕੇ ਖਿੱਲਰ ਗਿਆ। ਕਿਰਚਾਂ ਦੀ ਢੇਰੀ ਪਹਿਲਾਂ ਤਾਂ ਸਾਹਮਣੇ ਪਈ ਦਿਸਦੀ ਸੀ, ਫਿਰ ਕਿਤੇ ਹਵਾ ਨਾਲ ਲੁਕ ਲੁਕਾ ਗਈ।
ਸੀਮਾ ਜਦ ਉਧਰੋਂ ਲੰਘੀ ਤਾਂ ਇੱਕ ਕਿਰਚ ਉਸਦੇ ਪੈਰ ਅੰਦਰ ਨੂੰ ਧੱਸ ਗਈ ਤੇ ਉਹ ਥੋੜਾ ਚਿੱਲਾਈ ਤੇ ਆਪਣਾ ਘੱਗਰਾ ਚੁੱਕ ਉੱਥੇ ਬੈਠ ਗਈ। ਜਦ ਸਾਰਿਆਂ ਨੇ ਉਸਦਾ ਲਹੂ ਲੁਹਾਨ ਪੈਰ ਦੇਖਿਆ ਤਾਂ ਕੁੰਵਰ ਦੀ ਘਰਵਾਲੀ ਨੇ ਉਸ ਨੂੰ ਫੌਰਨ ਘਰ ਜਾਣ ਲਈ ਕਿਹਾ ਤੇ ਕਿਸੇ ਹੋਰ ਨੌਕਰਾਣੀ ਨੂੰ ਬੱਚਿਆਂ ਦੀ ਦੇਖਭਾਲ ਕਰਨ ਲਈ ਕਿਹਾ। ਸੀਮਾ ਭਰੇ ਮਨ ਨਾਲ ਸ਼ੀਸ਼ੇ ਨੂੰ ਕੋਸਦਿਆਂ ਜੰਗਲ ਵਿੱਚੋਂ ਦੇ ਰਸਤੇ ਰਾਹੀਂ ਘਰ ਲੌਟ ਰਹੀ ਸੀ। ਉਸ ਦਾ ਧਿਆਨ ਬੱਚਿਆਂ ਨਾਲ ਜੁਦਾਈ ਵਿੱਚ ਹੀ ਸੀ, ਜਿਸ ਅੱਗੇ ਉਸ ਨੂੰ ਆਪਣੇ ਪੈਰ ਦਾ ਦਰਦ ਵੀ ਹੌਲਾ ਲੱਗਿਆ। ਘਰ ਪਹੁੰਚੀ ਤਾਂ ਅੰਮਾ ਨੇ ਉਸ ਦਾ ਪੈਰ ਦੇਖ ਉਸ ਨੂੰ ਮੰਜੇ ਤੇ ਬਿਠਾਇਆ ਤੇ ਆਪਣਾ ਦੁਪੱਟਾ ਪਾੜ ਕੇ ਉਸ ਤੇ ਬੰਨ੍ਹ ਦਿੱਤਾ। ਉਸ ਨੂੰ ਦਵਾਈ ਲਿਆਉਣ ਲਈ ਕਿਹਾ, ਪਰ ਪੱਥਰ ਬਣੀ ਸੀਮਾ ਚੁੱਪਚਾਪ ਮੰਜੇ ਉੱਪਰ ਲੇਟ ਬੱਚਿਆਂ ਨਾਲ ਬਿਤਾਏ ਦਿਨ ਵਾਰ-ਵਾਰ ਯਾਦ ਕਰ ਰਹੀ ਸੀ। ਅਗਲੇ ਦਿਨ ਉਹ ਆਪਣੇ ਪੈਰ ਤੇ ਪੱਟੀ ਬੰਨ੍ਹ ਕੇ ਦਵਾਈ ਲੈ ਹਵੇਲੀ ਜਾ ਪਹੁੰਚੀ। ਉਸ ਨੂੰ ਦੇਖ ਬੱਚੇ ਉਸ ਵੱਲ ਭੱਜੇ। ਸੀਮਾ ਵੀ ਬਹੁਤ ਖੁਸ਼ ਹੋਈ ਤੇ ਆਪਣੀਆਂ ਬਾਹਾਂ ਫੈਲਾ ਹੇਠ ਬੈਠ ਗਈ, ਪਰ ਉਹਨਾਂ ਦੀ ਮਾਂ ਦੇ ਨੇ ਅੱਗੇ ਆ ਦੂਸਰੀ ਨੌਕਰਾਣੀ ਨੂੰ ਕਹਿ ਕੇ ਬੱਚੇ ਅੰਦਰ ਭੇਜ ਦਿੱਤੇ। ਸੀਮਾ ਉਦਾਸ ਹੋ ਆਪਣਾ ਮੂੰਹ ਲੁਕੋ ਖਾਲੀ ਵਾਹਵਾ ਲੈ ਉੱਠੀ ਤੇ ਬੱਚਿਆਂ ਦੀ ਮਾਂ ਨੇ ਉਸ ਨੂੰ ਹੋਰ ਕੰਮ ਦੇਖਣ ਲਈ ਕਿਹਾ ਤੇ ਬੱਚਿਆਂ ਕੋਲੇ ਨਾ ਜਾਣ ਦੀ ਸਖਤੀ ਦੀ ਵਰਤੀ। ਸੀਮਾ ਵੀ ਬੱਚਿਆਂ ਦੀ ਝਲਕ ਪਾਉਣ ਲਈ ਤੇ ਉਹਨਾਂ ਦਾ ਖਾਣਾ ਆਪਣੇ ਹੱਥੀਂ ਤਿਆਰ ਕਰਨ ਦੇ ਬਹਾਨੇ ਕੰਮ ਤੇ ਆਉਂਦੀ ਰਹੀ, ਨਹੀਂ ਤਾਂ ਉਹ ਚਾਹੁੰਦੀ ਕਦੋਂ ਦੀ ਸਾਰਾ ਕੁਝ ਛੱਡ ਜਾ ਚੁੱਕੀ ਸੀ। ਬੱਚਿਆਂ ਨਾਲ ਲਗਾਅ ਰੱਖਣ ਲਈ ਉਹ ਹਰ ਮੁਸ਼ਕਲ ਨੂੰ ਬਰਦਾਸ਼ਤ ਕਰ ਰਹੀ ਸੀ। ਬੱਚਿਆਂ ਨੂੰ ਖਾਣਾ ਖਵਾਉਣਾ ਵੀ ਉਸ ਦੇ ਵੱਸ ਦੀ ਗੱਲ ਹੀ ਸੀ, ਜਿਸ ਕਾਰਨ ਉਸ ਨੂੰ ਖਾਣਾ ਖਵਾਉਣ ਦੀ ਇਜਾਜ਼ਤ ਵੀ ਮਿਲ ਗਈ। ਅਗਲੇ ਦਿਨ ਦੂਸਰੀ ਨੌਕਰਾਣੀ ਬੱਚਿਆਂ ਨਾਲ ਥੋੜਾ ਸਖਤ ਵਿਵਹਾਰ ਕਰ ਰਹੀ ਸੀ। ਬੱਚੇ ਮਾਲਕਿਨ ਤੇ ਨੌਕਰਾਣੀ ਦੇ ਹਿਸਾਬ 'ਚ ਨਹੀਂ ਆ ਰਹੇ ਸਨ। ਸੀਮਾ ਦੀ ਨਜ਼ਰ ਪਈ ਤਾਂ ਉਸ ਤੋਂ ਬਰਦਾਸ਼ਤ ਨਾ ਹੋਇਆ। ਉਸਨੇ ਆਪਣੇ ਕੋਲੇ ਆਪਣੀ ਸੁਰੱਖਿਆ ਲਈ ਟੰਗਿਆ ਚਾਕੂ ਕੱਢਿਆ। ਉਸਨੇ ਹੌਲੀ ਜਿਹੇ ਨੌਕਰਾਣੀ ਵਾਲੇ ਕਮਰੇ ਵੱਲ ਗਈ। ਉਸ ਦਾ ਬੂਹਾ ਖੋਲ੍ਹਿਆ। ਕਮਰੇ ਬੱਤੀ ਘੱਟ ਕੀਤੀ ਹੋਈ ਸੀ। ਨੌਕਰਾਣੀ ਮੰਜੇ ਤੇ ਸੁੱਤੀ ਪਈ ਸੀ। ਮੇਜ਼ ਤੇ ਬਹੁਤ ਸਾਰੀਆਂ ਚੀਜ਼ਾਂ ਖਿੰਡੀਆਂ ਪਈਆਂ ਸਨ। ਤੁੱਥ-ਮੁੱਥ ਕੱਪੜੇ, ਕੜੀ, ਕੁੱਜੀਆਂ, ਬੁੱਝੇ ਹੋਏ ਲੱਕੜੀ ਦੇ ਟੋਟੇ, ਵਾਲ ਬੰਨ੍ਹਣ ਵਾਲਾ ਇੱਕ ਗੁਲਾਬੀ ਰੇਸ਼ਮੀ ਫੀਤਾ ਤੇ ਪਾਣੀ ਦੀ ਇੱਕ ਬੋਤਲ। ਸੀਮਾ ਉਸ ਕੋਲੇ ਜਾਣ ਲੱਗੀ ਤਾਂ ਦਰਵਾਜ਼ਾ ਖੜਕਿਆ। ਉਹ ਇੱਕ ਪਾਸੇ ਹਨੇਰੇ ਵਿੱਚ ਲੁਕ ਗਈ। ਨੌਕਰਾਣੀ ਨੇ ਉੱਠ ਦਰਵਾਜ਼ਾ ਖੋਲ੍ਹਿਆ ਤਾਂ ਦਾਸੀ ਨੇ ਉਸ ਨੂੰ ਕਿਹਾ ਕਿ ਮਾਲਕਿਨ ਨੇ ਉਸ ਨੂੰ ਦੁੱਧ ਲਿਆਉਣ ਲਈ ਕਿਹਾ ਹੈ, ਤਾਂ ਕਰਕੇ ਉਹ ਜਲਦੀ ਜਾ ਆ ਜਾਵੇ, ਕਿਉਂਕਿ ਇੱਕ ਬੱਚਾ ਉੱਠ ਚੁੱਕਾ ਸੀ। ਨੌਕਰਾਣੀ ਆਪਣੇ ਆਪ ਨੂੰ ਸੈੱਟ ਕਰਕੇ ਬਾਹਰ ਦੁੱਧ ਲੈਣ ਰਸੋਈ ਵੱਲ ਜਾਣ ਲੱਗੀ ਤਾਂ ਸੀਮਾ ਨੇ ਉਸ ਨੂੰ ਬਾਂਹ ਫੜ ਕੰਧ ਨਾਲ ਲਾ ਲਿਆ ਤੇ ਉਸ ਦੇ ਗਰਦਨ ਕੋਲੇ ਚਾਕੂ ਲਾ ਕੇ ਉਸ ਨੂੰ ਧਮਕੀ ਦਿੱਤੀ ਕਿ बच्चे से दूर रह वरना काट डालूं तन्ने और मालकिन को मना कर, बच्चे तेरे वस की बात नहीं। ਨੌਕਰਾਣੀ, ਠੀਕ ਸੈ, ਜੈਸਾ ਤੰਨੇ ਠੀਕ ਲਾਗੇ। ਡਰੀ ਹੋਈ ਉਹ ਮਾਲਕਿਨ ਨੂੰ ਦੁੱਧ ਫੜਾ ਕੇ ਬੱਚਿਆਂ ਨੂੰ ਸੰਭਾਲਣ ਤੋਂ ਮਨਾ ਕਰ ਆਈ। ਉਹ ਖੁਦ ਵੀ ਰਾਜੀ ਨਹੀਂ ਸੀ ਇਸ ਕੰਮ ਲਈ। ਹੁਣ ਮਾਲਕਿਨ ਤੋਂ ਇਕੱਲੀ ਤੋਂ ਦੋਵੇਂ ਸੰਭਲ ਨਹੀਂ ਰਹੇ ਸਨ। ਉਹ ਕੁੰਵਰ ਕੋਲੇ ਗਈ ਤੇ ਹੋਰ ਕੋਈ ਬੱਚਿਆਂ ਨੂੰ ਦੇਖਣ ਵਾਸਤੇ ਸਪੈਸ਼ਲ ਬਾਈ ਲਈ ਸਲਾਹ ਕਰਨ ਲੱਗੀ, ਪਰ ਕੁੰਵਰ ਪ੍ਰਤਾਪ ਹਮਲਾਵਰ ਨੂੰ ਲੱਭਣ ਦੇ ਡੋਰਾ ਦੀ ਭਾਲ ਦੇ ਆਦੇਸ਼ ਦੇ ਰਿਹਾ ਸੀ। ਉਸਨੇ ਕਾਹਲ-ਕਾਹਲ ਵਿੱਚ ਸੀਮਾ ਬਾਰੇ ਹੀ ਫੈਸਲਾ ਸੁਣਾ ਦਿੱਤਾ ਤੇ ਕਿਹਾ ਕਿ ਉਹੀ ਸਹੀ ਤਰੀਕੇ ਨਾਲ ਦੇਖਭਾਲ ਕਰ ਰਹੀ ਸੀ। ਮਾਲਕਿਨ ਨੇ ਅਣਮੰਨੇ ਮਨ ਨਾਲ ਸੀਮਾ ਨੂੰ ਦੁਬਾਰਾ ਬੱਚਿਆਂ ਦੀ ਜ਼ਿੰਮੇਵਾਰੀ ਸੌਂਪ ਦਿੱਤੀ।
ਇਹ ਸੁਣ ਸੀਮਾ ਖੁਸ਼ੀ-ਖੁਸ਼ੀ ਬੱਚਿਆਂ ਕੋਲੇ ਗਈ। ਬੱਚੇ ਵੀ ਉਸ ਨੂੰ ਦੇਖ ਕੇ ਖੁਸ਼ੀ ਵਿੱਚ ਉਛਲ ਰਹੇ ਸਨ। ਉਸਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਤੇ ਉਹਨਾਂ ਨੂੰ ਆਪਣਾ ਦੁੱਧ ਪਿਆਉਣ ਲੱਗੀ। ਹੁਣ ਸੀਮਾ ਤੇ ਬੱਚੇ ਇਕੱਠੇ ਹੀ ਮਿਲਦੇ, ਜਿੱਧਰ ਵੀ ਜਾਂਦੇ, ਘਰ ਵਿੱਚ ਇੱਧਰ-ਉੱਧਰ ਇੱਕ ਦੂਜੇ ਵੱਲ ਭੱਜਦੇ। ਸੀਮਾ ਆਪਣਾ ਚਿਹਰਾ ਢੱਕ ਕੇ ਹੀ ਰੱਖਦੀ ਤਾਂ ਕਿ ਕੋਈ ਉਸ ਨੂੰ ਪਹਿਚਾਣ ਨਾ ਸਕੇ। ਉਹ ਜ਼ਿਆਦਾਤਰ ਬੱਚਿਆਂ ਨੂੰ ਹਵੇਲੀ ਦੇ ਵਿਹੜੇ ਵਿੱਚ ਦੂਰ ਲਿਜਾ ਕੇ ਹੀ ਖੜਾਉਂਦੀ ਸੀ ਤਾਂ ਕਿ ਉਹਨਾਂ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਵੀ ਕਰ ਸਕੇ। ਉਹ ਜਦ ਸੌਂ ਜਾਂਦੇ ਤਾਂ ਉਹ ਘਰ ਅੰਮਾ ਕੋਲੇ ਜਾ ਗੇੜਾ ਮਾਰ ਆਉਂਦੀ ਤੇ ਉਸ ਨੂੰ ਵੀ ਖਬਰਸਾਰ ਦੇ ਆਉਂਦੀ। ਇਸ ਤਰ੍ਹਾਂ ਰੋਜ਼ ਹੁੰਦਾ ਰਿਹਾ। ਕੁੰਵਰ ਕੁਝ ਦਿਨਾਂ ਲਈ ਘਰੋਂ ਬਾਹਰ ਚਲਾ ਗਿਆ, ਜਿਸ ਨਾਲ ਮਾਲਕਿਨ ਨੂੰ ਖੁੱਲ੍ਹ ਹੋ ਜਾਂਦੀ। ਉਸ ਦੇ ਰੰਗ ਢੰਗ ਹੀ ਬਦਲ ਜਾਂਦੇ। ਉਹ ਆਪਣੇ ਮਨ ਆਈਆਂ ਕਰਦੀ, ਸਾਰਿਆਂ ਤੇ ਹੁਕਮ ਚਲਾਉਂਦੀ ਰਹਿੰਦੀ, ਆਪਣੇ ਹਿਸਾਬ ਨਾਲ ਹਵੇਲੀ ਕੰਟਰੋਲ ਕਰਦੀ। ਸੀਮਾ ਉਸ ਦੇ ਰਸਤੇ 'ਚ ਆਉਣਾ ਘੱਟ ਹੀ ਪਸੰਦ ਕਰਦੀ ਤਾਂ ਕਿ ਉਹ ਉਸ ਨੂੰ ਕੁਝ ਕਹਿ ਨਾ ਦੇਵੇ। ਉਸ ਤੋਂ ਦੂਰ ਹੀ ਰਹਿੰਦੀ ਹੋਈ ਬੱਚਿਆਂ ਨਾਲ ਹੀ ਮਸਤ ਰਹਿੰਦੀ। ਬੱਚੇ ਕਿਸ ਤਰ੍ਹਾਂ ਪਲ ਰਹੇ ਸਨ, ਮਾਲਕਿਨ ਨੂੰ ਕੋਈ ਖਬਰ ਨਹੀਂ ਸੀ, ਨਾ ਹੀ ਸੀਮਾ ਉਸ ਦੇ ਮਾਮਲੇ 'ਚ ਕੋਈ ਸਮੱਸਿਆ ਆਉਣ ਦਿੰਦੀ ਸੀ। ਉਸ ਨੇ ਸਾਰਾ ਕੁਝ ਬੜੇ ਸੌਖੇ ਢੰਗ ਨਾਲ ਸੰਭਾਲ ਲਿਆ ਸੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।